ਸ੍ਰੀ ਵਾਹਿਗੁਰੂ ਸਾਹਿਬ ਜੀਓ। ਕਬੀਰ ਮੇਰੀ ਜਾਤ ਕੋ ਸਭ ਕੋ ਹਸਣਹਾਰ, ਬਲਿਹਾਰੀ ਇਸ ਜਾਤ ਕੋ ਜਹ ਜਪਿਓ ਸਿਰਜਨਹਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗਹੁ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਮੁਬਾਰਕ ਚਰਨ ਸ਼ਰਨ ਵਿੱਚ ਜੁੜ ਬੈਠੀ ਗੁਰੂ ਕੀ ਸਾਜੀ ਅਤੇ ਨਿਵਾਜੀ ਹੋਈ ਸਾਧ ਸੰਗਤ ਜੀਓ, ਗਰੀਬ ਨਵਾਜ ਪਾਤਸ਼ਾਹ ਜੀ ਦੀ ਰਹਿਮਤ ਦੇ ਸਦਕਾ ਕੱਲ੍ਹ ਤੋਂ ਕਬੀਰ ਸਾਹਿਬ ਮਹਾਰਾਜ ਜੀ ਦੀ ਪਾਵਨ ਬਾਣੀ ਆਪ ਜੀਆਂ ਦੀ ਰਸਨਾ ਤੋਂ ਉਚਾਰਨ ਕੀਤੇ ਹੋਏ ਸ਼ਲੋਕਾਂ ਦੀ ਵਿਚਾਰ ਪ੍ਰਾਰੰਭ ਹੋਈ ਹੈ। ਸੋ ਪਹਿਲੇ ਸ਼ਲੋਕ ਦੀ ਵਿਚਾਰ ਕੱਲ੍ਹ ਆਪ ਜੀ ਨੇ ਸਰਵਣ ਕੀਤੀ ਸੀ। ਦੂਸਰੇ ਸ਼ਲੋਕ ਤੋਂ ਅੱਜ ਦੀ ਵਿਚਾਰ ਦੀ ਪ੍ਰਾਰੰਭਤਾ ਕਰਦੇ ਹਾਂ। ਕੁਝ ਇੱਕ ਖਾਸ ਸਾਵਧਾਨੀਆਂ, ਵਿਚਾਰ ਗੋਚਰੀਆਂ ਗੱਲਾਂ ਹਨ ਜੋ ਕਬੀਰ ਸਾਹਿਬ ਜੀ ਦੇ ਸ਼ਲੋਕਾਂ ਦੇ ਅਰਥ ਕਰਦੇ ਧਿਆਨ ਵਿੱਚ ਰੱਖਣੀਆਂ ਜ਼ਰੂਰੀ ਹਨ। ਸਭ ਤੋਂ ਪਹਿਲੀ ਗੱਲ ਕਿ ਕਬੀਰ ਸਾਹਿਬ ਜੀ ਦੇ ਸ਼ਲੋਕ ਕੇਵਲ ਇੱਕ ਸ਼ਲੋਕ ਲੈ ਕੇ ਜਾਂ ਇੱਕ ਪੰਕਤੀ ਲੈ ਕੇ ਜਦੋਂ ਅਰਥ ਕਰਦੇ ਹਾਂ ਤਾਂ ਉਹ ਅਰਥ ਕਈ ਵਾਰੀ ਉਹ ਆਸ਼ੇ ਤੋਂ ਵੱਖਰਾ ਹੋ ਜਾਂਦਾ ਹੈ ਜਿਸ ਆਸ਼ੇ ਅਨੁਸਾਰ ਭਗਤ ਜੀ ਨੇ ਸ਼ਲੋਕ ਉਚਾਰਨ ਕੀਤਾ ਹੈ। ਇਸ ਗੱਲ ਦਾ ਜ਼ਿਕਰ ਪ੍ਰੋਫੈਸਰ ਸਾਹਿਬ ਸਿੰਘ ਜੀ ਨੇ ਗੁਰੂ ਗ੍ਰੰਥ ਸਾਹਿਬ ਦਾ ਟੀਕਾ ਕਰਦੇ ਹੋਏ ਲਿਖਿਆ ਹੈ ਕਿ ਜਦੋਂ ਬੜੇ ਡੂੰਘੇ ਅਧਿਐਨ ਦੇ ਨਾਲ ਕਬੀਰ ਸਾਹਿਬ ਜੀ ਦੇ ਸ਼ਲੋਕਾਂ ਦੀ ਵਿਚਾਰ ਕੀਤੀ, ਪਤਾ ਲੱਗਿਆ ਇਹ ਸ਼ਲੋਕ ਜੁੱਟਾਂ ਵਿੱਚ ਹਨ। ਇੱਕ ਹੀ ਵਿਸ਼ੇ ਤੇ ਪੰਜ, ਸੱਤ, ਦਸ ਸ਼ਲੋਕ ਇਕੱਠੇ ਨੇ ਤੇ ਉਹ ਸਾਰੇ ਵਿਸ਼ੇ ਨੂੰ ਵੱਖ-ਵੱਖ ਸ਼ਲੋਕਾਂ ਦੇ ਵਿੱਚ ਪੜਾਅ ਦਰ ਪੜਾਅ ਬਿਆਨ ਕੀਤਾ ਗਿਆ। ਸੋ ਹੁਣ ਜਦੋਂ ਕਿਸੇ ਵੀ ਸ਼ਲੋਕ ਨੂੰ ਸਮਝਣਾ ਹੈ ਤੇ ਦੇਖਣਾ ਵੀ ਇਹਦੇ ਨਾਲ ਸੰਬੰਧਿਤ ਪਹਿਲਾ ਸ਼ਲੋਕ ਕੀ ਕਹਿੰਦਾ ਹੈ ਜਾਂ ਇਸ ਤੋਂ ਅਗਲਾ ਸ਼ਲੋਕ ਕੀ ਕਹਿੰਦਾ, ਇਹ ਸਾਵਧਾਨੀ ਜ਼ਰੂਰੀ ਹੈ। ਇਸ ਤੋਂ ਇਲਾਵਾ ਕਈ ਵਾਰੀ ਕੁਝ ਲੋਕੀ ਇਹ ਕਲੇਮ ਕਰਦੇ ਆ ਕਿ ਕਬੀਰ ਸਾਹਿਬ ਵੈਸ਼ਨਵ ਭਗਤ ਸਨ, ਕੁਝ ਕਹਿੰਦੇ ਨੇ ਕਿ ਮੁਸਲਮਾਨ ਜੁਲਾਹੇ ਸਨ, ਕੋਈ ਹੋਰ ਆਪਣੀਆਂ ਇੱਦਾਂ ਦੀਆਂ ਗੱਲਾਂ ਬਣਾਉਂਦੇ ਨੇ। ਸੋ ਕਬੀਰ ਸਾਹਿਬ ਮਹਾਰਾਜ ਜੀ ਆਪਣੇ ਸ਼ਲੋਕਾਂ ਦੇ ਵਿੱਚ ਸਪਸ਼ਟ ਕਰਦੇ ਨੇ ਕਿ ਅਸੀਂ ਕੀ ਹਾਂ, ਕੌਣ ਹਾਂ ਜਾਂ ਅਸੀਂ ਕਿਸ ਰਸਤੇ ਤੇ ਚੱਲਣ ਵਾਲੇ ਹਾਂ। ਉਹ ਕਿਸੇ ਗ੍ਰੰਥ ਚੋਂ, ਕਿਸੇ ਦੇ ਲਿਖੇ ਹੋਏ ਚੋਂ ਨਹੀਂ ਸਮਝਣਾ, ਜੋ ਕਬੀਰ ਸਾਹਿਬ ਨੇ ਖੁਦ ਲਿਖਿਆ ਆਪਣੀ ਕਲਮ ਦੇ ਨਾਲ, ਉਸ ਦੇ ਜ਼ਰੀਏ ਸਮਝਣਾ ਹੈ। ਕੋਈ ਇਨਸਾਨ ਆਪਣੇ ਬਾਰੇ ਖੁਦ ਦੱਸ ਰਿਹਾ ਹੋਵੇ ਕਿ ਮੈਂ ਕੀ ਹਾਂ ਜਾਂ ਕੌਣ ਹੈ, ਉਹਦੇ ਤੇ ਜ਼ਿਆਦਾ ਯਕੀਨ ਕਰਨਾ ਜਾਂ ਦੂਸਰਾ ਉਹਦੇ ਬਾਰੇ ਕੁਝ ਕਹਿ ਰਿਹਾ ਹੋਵੇ।
ਸੋ ਬਾਣੀ ਦੇ ਵਿੱਚੋਂ ਜੋ ਬਾਣੀਕਾਰ ਨੇ ਉਹ ਆਪ ਆਪਣੇ ਬਾਰੇ ਜਦੋਂ ਦੱਸਦੇ ਆ, ਉਸ ਗੱਲ ਨੂੰ ਹੀ ਭਰੋਸੇਯੋਗ ਮੰਨਣਾ ਹੈ। ਆਓ, ਸਮਾਂ ਥੋੜਾ ਹੈ, ਸੰਖੇਪ ਦੇ ਵਿੱਚ ਵਿਚਾਰ। ਸੋ ਕਬੀਰ ਸਾਹਿਬ ਦੇ ਪਹਿਲੇ ਬਾਰਾਂ ਸ਼ਲੋਕ ਪ੍ਰੋਫੈਸਰ ਸਾਹਿਬ ਸਿੰਘ ਜੀ ਦੇ ਅਨੁਸਾਰ ਇੱਕੋ ਹੀ ਵਿਸ਼ੇ ਤੇ ਨੇ, ਵਾਹਿਗੁਰੂ ਦੀ ਬੰਦਗੀ ਭਗਤੀ ਕਰਨੀ, ਤੇ ਉਸ ਭਗਤੀ ਦੇ ਲਈ ਕਿਸੇ ਜਾਤ ਪਾਤ ਊਚ ਨੀਚ ਦਾ ਜਾਂ ਕਿਸੇ ਖਾਸ ਵਰਗ ਦਾ ਜਾਂ ਕਿਸੇ ਖਾਸ ਸਾਜੋ ਸਮਾਨ ਦੀ ਜ਼ਰੂਰਤ ਨਹੀਂ ਹੈ। ਇਸ ਗੱਲ ਤੇ ਕਬੀਰ ਸਾਹਿਬ ਨੇ ਜ਼ੋਰ ਦਿੱਤਾ ਹੈ। ਸੋ ਅੱਜ ਦੂਜੇ ਸ਼ਲੋਕ ਤੋਂ ਵਿਚਾਰ ਦੀ ਪ੍ਰਾਰੰਭਤਾ ਕਰਦੇ ਹਾਂ। ਅੱਜ ਦੇ ਵਿਚਾਰ ਆਰੰਭ ਕਰਨ ਤੋਂ ਪਹਿਲਾਂ ਸਮੂਹ ਸੰਗਤ ਆਪਣੀ ਰਸਨਾ ਨੂੰ ਪਵਿੱਤਰ ਕਰੋ, ਆਪਣੇ ਆਪਣੇ ਪਰਿਵਾਰ ਅਤੇ ਸਰਬੱਤ ਜੀ ਜੰਤ ਦੇ ਭਲੇ ਦੇ ਲਈ ਪਿਆਰ ਦੇ ਨਾਲ ਉਚਾਰਨ ਕਰੋ ਜੀ, ਸਤਿਨਾਮ ਸ੍ਰੀ ਵਾਹਿਗੁਰੂ ਜੀ। ਕਬੀਰਾ ਮੇਰੀ ਜਾਤ ਕੋ ਸਭ ਕੋ ਹਸਣੇ ਹਾਰ, ਬਲਿਹਾਰੀ ਸਜਾਤ ਕੋ ਜਿਹ ਜਪਿਓ ਸਿਰਜਨਹਾਰ। ਕਬੀਰ ਸਾਹਿਬ ਜੀ ਫਰਮਾ ਰਹੇ ਨੇ ਆਪਣੀ ਜਾਤੀ ਦਾ ਜ਼ਿਕਰ ਕਰਕੇ, ਹੇ ਕਬੀਰ, ਮੇਰੀ ਜਾਤ ਕੋ, ਮੇਰੀ ਜਾਤੀ ਜੁਲਾਹੇ ਪਰਿਵਾਰ ਦੇ ਵਿੱਚੋਂ ਹੋਣ ਕਰਕੇ, ਜੁਲਾਹਾ ਪਰਿਵਾਰ ਉਹ ਪਰਿਵਾਰ ਜਿਹੜਾ ਕੱਪੜੇ ਆਦਿਕ ਬੁਣਨ ਦਾ ਕੰਮ ਕਰਦਾ ਹੈ, ਉਸ ਜਾਤੀ ਨੂੰ, ਉਹਨਾਂ ਪਰਿਵਾਰਾਂ ਨੂੰ ਜੋ ਨਾਮ ਦਿੱਤਾ ਗਿਆ ਜੁਲਾਹਾ ਨਾਮ ਦਿੱਤਾ ਗਿਆ। ਸਭ ਕੋ ਹਸਣੈ ਹਾਰ, ਸਾਰੇ ਹੀ ਮੇਰੀ ਜਾਤੀ ਤੇ ਹੱਸਦੇ ਹਨ। ਹੈਰਾਨੀ ਦੀ ਗੱਲ ਹੈ ਕਿ ਕੋਈ ਇਨਸਾਨ ਕੰਮ ਕਰ ਰਿਹਾ ਹੈ, ਕੰਮ ਵੀ ਐਸਾ ਹੈ ਕਿ ਉਹਦੇ ਕੰਮ ਦੇ ਜ਼ਰੀਏ ਕੱਪੜਾ ਤਿਆਰ ਹੁੰਦਾ ਜਿਸ ਦੇ ਨਾਲ ਲੋਕਾਂ ਦਾ ਨੰਗੇਜ ਢੱਕਿਆ ਜਾਂਦਾ ਹੈ। ਸਮਾਜ ਦੇ ਵਿੱਚ ਕਿਸੇ ਦੀ ਇੱਜ਼ਤ ਦੇਖਣੀ ਹੈ, ਸਤਿਕਾਰ ਦੇਖਣਾ ਹੈ, ਪਹਿਲੀ ਗੱਲ ਇਹ ਹੁੰਦੀ ਹੈ ਕਿ ਮਨੁੱਖ ਦੀ ਬਾਹਰੋਂ ਆਊਟਲੁੱਕ ਕੀ ਹੈ, ਕਿਵੇਂ ਉਹ ਤਿਆਰ ਹੋਇਆ, ਕਿਵੇਂ ਡਰੈਸ ਅਪ ਹੋਇਆ, ਕਿੰਨੇ ਕੁ ਮਹਿੰਗੇ ਕੱਪੜੇ ਪਾਏ, ਇਹ ਦੇਖਿਆ ਜਾਂਦਾ। ਕਬੀਰ ਸਾਹਿਬ ਮਹਾਰਾਜ ਜਿਨ੍ਹਾਂ ਦੇ ਹੱਥਾਂ ਦੇ ਵਿੱਚ ਦੀ ਬੁਣੇ ਹੋਏ ਕੱਪੜੇ ਸਧਾਰਨ ਲੋਕਾਂ ਤੋਂ ਲੈ ਕੇ ਰਾਜੇ ਮਹਾਰਾਜਿਆਂ ਦੇ ਲਿਬਾਸ ਬਣਦੇ ਐ, ਉਹਨਾਂ ਦੀ ਪੱਤ ਢੱਕਦੇ ਐ, ਤੇ ਉਹਨਾਂ ਦੀ ਜਾਤੀ ਤੇ ਉਹਨਾਂ ਦੇ ਕੰਮ ਤੇ ਲੋਕੀ ਹੱਸਦੇ ਆ। ਕਾਰਨ ਕੀ ਹੋ ਗਿਆ? ਕਾਰਨ ਇਹ ਹੋ ਗਿਆ ਸਾਧ ਸੰਗਤ ਜੀ, ਸਮਾਜ ਦੇ ਵਿੱਚ ਕੁਝ ਇੱਕ ਸਵਾਰਥੀ ਲੋਕਾਂ ਨੇ ਸ਼ੁਰੂ ਤੋਂ ਹੀ ਵੰਡੀਆਂ ਪਾਈਆਂ ਨੇ। ਉਹ ਵੰਡੀਆਂ ਕਰਕੇ ਸਮਾਜ ਦਾ ਇੱਕ ਬਹੁਤ ਵੱਡਾ ਵਰਗ ਬਗੈਰ ਕੁਝ ਕੀਤੇ ਤੋਂ ਜਾਂ ਥੋੜਾ ਯਤਨ ਕੀਤੇ ਤੋਂ ਸਾਰੀ ਜ਼ਿੰਦਗੀ ਐਸ਼ ਕਰਦਾ ਰਹਿੰਦਾ ਹੈ। ਉਹਨਾਂ ਵੰਡੀਆਂ ਕਰਕੇ ਸਮਾਜ ਦੇ ਕਿਸੇ ਵਰਗ ਨੂੰ ਇੱਕ ਐਸੇ ਕੋਨੇ 'ਚ ਧੱਕ ਦਿੰਦੇ ਨੇ, ਉਹ ਵਿਚਾਰਾ ਸਾਰੀ ਜ਼ਿੰਦਗੀ ਮਿਹਨਤ ਕਰਕੇ ਵੀ ਮਾਣ ਸਤਿਕਾਰ ਦਾ ਪਾਤਰ ਨਹੀਂ ਬਣਦਾ ਹੈ। ਕਬੀਰ ਸਾਹਿਬ ਮਹਾਰਾਜ ਜੀ ਉਸ ਪਰਿਵਾਰ ਜਾਂ ਉਸ ਵਰਗ ਵਿੱਚ ਨੇ ਜਿਹੜੀਆਂ ਸਮੇਂ ਦੇ ਅਖੌਤੀ ਧਾਰਮਿਕ ਆਗੂਆਂ ਦੀ ਪਾਈ ਹੋਈ ਵੰਡੀ ਅਨੁਸਾਰ ਜਿਨ੍ਹਾਂ ਨੂੰ ਨੀਵੇਂ ਮੰਨਿਆ ਗਿਆ, ਤੇ ਇਸੇ ਕਰਕੇ ਉਹਨਾਂ ਤੇ ਲੋਕੀ ਹੱਸਦੇ ਸਨ। ਇੰਨਾ ਸ਼ਾਨਦਾਰ ਕੰਮ ਕਰਦੇ ਆ ਪਰ ਉਹਨਾਂ ਤੇ ਹੱਸਦੇ ਸਨ। ਹੁਣ ਕਬੀਰ ਸਾਹਿਬ ਮਹਾਰਾਜ, ਇਹ ਜਿਹੜੀ ਗੱਲ ਹੈ ਹਰ ਇੱਕ ਧਰਮ ਦੇ ਵਿੱਚ ਕਿਸੇ ਨਾ ਕਿਸੇ ਰੂਪ ਦੇ ਵਿੱਚ ਲਾਗੂ ਹੈ। ਹਰ ਇੱਕ ਇਲਾਕੇ 'ਚ, ਦੇਸ਼ 'ਚ ਕਿਤੇ ਕਿਹਾ ਜਾਂਦਾ ਹੈ ਕਿ ਰੱਬ ਦੀ ਭਗਤੀ ਕਰਨ ਦਾ ਅਧਿਕਾਰ, ਸਮਾਜ 'ਚ ਕੁਝ ਸਤਿਕਾਰਯੋਗ ਰੁਤਬਾ ਪ੍ਰਾਪਤ ਕਰਨ ਦਾ ਅਧਿਕਾਰ ਇਸ ਵਰਨ ਦੇ ਲੋਕਾਂ ਨੂੰ ਨਹੀਂ ਹੈ। ਕਿਤੇ ਕਿਸੇ 'ਚ ਕਿਹਾ ਗਿਆ ਕਿ ਜਿਹੜੀ ਇਸਤਰੀ ਹੈ ਉਹ ਮੁਕਤ ਨਹੀਂ ਹੋ ਸਕਦੀ ਹੈ, ਉਹ ਇਸਤਰੀ ਦੇ ਜਾਮੇ ਤੋਂ ਉਹਨੂੰ ਕਦੇ ਨਾ ਕਦੇ ਪੁਰਖ ਦੇ ਜਾਮੇ 'ਚ ਆਉਣਾ ਪਏਗਾ ਤਾਂ ਮੁਕਤੀ ਮਿਲੇਗੀ। ਉੱਥੇ ਇਦਾਂ ਦਾ ਵਿਤਕਰਾ ਰੱਖਿਆ ਜਾਂਦਾ। ਕਿਤੇ ਸਕਿਨ ਦੇ ਕਲਰ ਦੇ ਨਾਲ ਵਿਤਕਰਾ ਰੱਖਿਆ ਜਾਂਦਾ ਹੈ, ਕਾਲੇ ਤੇ ਗੋਰੇ ਦਾ ਭੇਦ ਰੱਖਿਆ ਜਾਂਦਾ ਹੈ। ਕਿਤੇ ਜਿਹੜਾ ਹੈ ਵਿਤਕਰਾ ਰੱਖਿਆ ਜਾਂਦਾ ਹੈ ਕੋਈ ਸਾਧ ਸੰਗਤ ਜੀ ਸੋਸ਼ਲ ਸਟੇਟਸ ਦੇ ਨਾਲ, ਤੋ ਪਤਾ ਹੀ ਨਹੀਂ ਵੀ ਕਿੰਨੀ ਕੁ ਤਰ੍ਹਾਂ ਦਾ ਕਿਹੋ ਜਿਹਾ ਵਿਤਕਰਾ ਹੈ। ਤੇ ਮੈਂ ਤੇ ਕਈ ਵਾਰੀ ਜਦੋਂ ਧਾਰਮਿਕ ਗ੍ਰੰਥ ਕਈ ਪੜ੍ਹਦਾ, ਪੜ੍ਹ ਕੇ ਹੈਰਾਨੀ ਵੀ ਹੁੰਦੀ ਹੈ। ਮੈਂ ਚਲੋ ਨਾਂ ਤਾਂ ਨਹੀਂ ਲੈਣਾ ਉਹਨਾਂ ਗ੍ਰੰਥਾਂ ਦਾ। ਹੁਣ ਉਹਦੇ ਵਿੱਚ ਜਦੋਂ ਦੇਖੀਦਾ ਇਹ ਪੱਛਮੀ ਮੱਤ ਦੀਆਂ ਜਿਹੜੀਆਂ ਕਿਤਾਬਾਂ ਜਿਹਦੇ ਬਾਰੇ ਗੁਰੂ ਗ੍ਰੰਥ ਸਾਹਿਬ 'ਚ ਕਤੇਬ ਸ਼ਬਦ ਆ ਗਿਆ ਸਾਂਝਾ, ਹੁਣ ਉਹਨਾਂ ਦੇ ਵਿੱਚ ਹੈਰਾਨੀ ਹੁੰਦੀ ਹੈ ਵੀ ਜਿਹੜਾ ਰੱਬ ਹੈ ਉਹ ਵੀ ਵਿਚਾਰਾ ਬੜਾ ਕਨਫਿਊਜ਼ ਆ ਤੇ ਟੈਨਸ਼ਨ ਭਰਿਆ ਦਿਖਾਈ ਦਿੰਦਾ। ਕਿਵੇਂ? ਉਹ ਇੱਥੋਂ ਤੱਕ ਲਿਖਦੇ ਨੇ, ਜਿਵੇਂ ਕੋਈ ਕਿਸਾਨ ਹੁੰਦਾ ਨਾ, ਕਿਸਾਨ ਉਹ ਬੀਜ ਬੀਜਦਾ, ਪਰ ਉਹਦੀ ਫਸਲ ਦੇ ਨਾਲ ਨਾਲ ਕਈ ਵਾਰੀ ਉੱਥੇ ਘਾਹ ਉੱਗਿਆ ਹੁੰਦਾ, ਜਿਹਨੂੰ ਨਦੀਨ ਕਹਿ ਲੈਂਦੇ ਆ ਪੜ੍ਹਿਆਂ ਲਿਖਿਆਂ ਦੀ ਭਾਸ਼ਾ 'ਚ। ਘਾਹ ਬੂਟੀ ਉੱਗੇ ਆਈ ਕੋਈ, ਕਈ ਵਾਰੀ ਉਹਦੀ ਫਸਲ ਨੂੰ ਵਿਚਾਰੇ ਦੀ ਨੂੰ ਦੱਬ ਲੈਂਦੀ ਆ ਉਹ। ਕਿਸਾਨ ਪਰੇਸ਼ਾਨ ਹੋ ਜਾਂਦਾ, ਇਹਦਾ ਮੈਂ ਕੀ ਕਰਾਂ, ਦੁਖੀ ਹੁੰਦਾ। ਉਹ ਜਿਹੜਾ ਵਾਧੂ ਘਾਹ ਨਦੀਨ ਉੱਗ ਗਏ ਉਹਨਾਂ ਨੂੰ ਸਾਫ਼ ਕਰਦਾ, ਪੱਟਣ ਦਾ ਯਤਨ ਕਰਦਾ। ਕਈ ਵਾਰੀ ਦੁਖੀ ਹੋ ਕੇ ਕਹਿੰਦਾ ਮੈਂ ਫਸਲੇ ਵਾਹ ਦੇਣੀ ਹੈ, ਇੰਨਾ ਜ਼ਿਆਦਾ ਹੋ ਗਿਆ ਇਹ, ਪਰੇਸ਼ਾਨ ਹੈ। ਇਦਾਂ ਹੀ ਉਹਨਾਂ ਗ੍ਰੰਥਾਂ 'ਚ ਜਿਹੜੀਆਂ ਕਹਾਣੀਆਂ ਲਿਖੀਆਂ, ਉਹ ਕਹਿੰਦੇ ਵੀ ਖੁਦਾ ਨੇ ਜਾਂ ਭਗਵਾਨ ਨੇ ਜਾਂ ਗੋਡ ਨੇ ਜਿਹੜੀ ਸ੍ਰਿਸ਼ਟੀ ਪੈਦਾ ਕੀਤੀ ਹੈ ਨਾ, ਇਹਦੇ ਵਿੱਚ ਕੁਝ ਲੋਕ ਐਸੇ ਪੈਦਾ ਹੋ ਗਏ ਜਿਹੜੇ ਉਸ ਖੁਦਾ ਨੂੰ ਮੰਨਦੇ ਨਹੀਂ। ਇਸ ਕਰਕੇ ਖੁਦਾ ਫਿਰ ਸੋਚਦਾ ਵੀ ਮੈਂ ਇਹ ਸ੍ਰਿਸ਼ਟੀ ਉਹ ਖਤਮ ਕਰ ਦੇਣੀ ਹੈ।
ਉਹ ਕਦੇ ਪਾਣੀ ਦੀ ਪਰਲੋ ਲੈ ਆਉਂਦਾ। ਫਿਰ ਜਿਹੜਾ ਉਹਦਾ ਆਪਣੀ ਖਾਸ ਇੱਕ ਜਾਤੀ ਦਾ, ਇੱਕ ਖਾਸ ਵਰਗ ਦਾ ਇੱਕ ਪੈਗੰਬਰ ਹੈ, ਉਹਨੂੰ ਖੁਦਾ ਕਹਿੰਦਾ ਵੀ ਤੂੰ ਬਾਕੀ ਜਿੰਨਿਆਂ ਨੂੰ ਆਪਾਂ ਨੇ ਬਚਾਉਣਾ ਉਨੀਆਂ ਕੁ ਨਸਲਾਂ ਨੂੰ ਕਿਸ਼ਤੀ 'ਚ ਚੜ੍ਹਾ ਲੈ ਤੂੰ, ਬਾਕੀ ਨੂੰ ਮੈਂ ਡੁਬੋ ਕੇ ਹੀ ਮਾਰ ਦੇਣਾ ਸਾਰਿਆਂ ਨੂੰ, ਨਹੀਂ ਮੈਨੂੰ ਚੰਗੇ ਲੱਗਦੇ ਇਹ, ਮੰਨਦੇ ਜੋ ਨਹੀਂ ਮੈਨੂੰ। ਸੋ ਇੱਦਾਂ ਉਹ ਧਾਰਮਿਕ ਗ੍ਰੰਥਾਂ ਦੀ ਸ਼ੁਰੂਆਤ ਇੱਥੋਂ ਹੁੰਦੀ ਆ। ਹੋਰ ਬਾਅਦ ਚ ਅੱਗੇ ਜਾ ਕੇ ਫੇਰ ਆਉਂਦਾ ਕਿ ਫਲਾਣੇ ਸ਼ਹਿਰ ਦੇ ਵਿੱਚ ਜਿਹੜੇ ਲੋਕ ਨੇ ਉਹ ਮੇਰੇ ਤੋਂ ਬਾਗੀ ਨੇ, ਮੈਂ ਉਹ ਸ਼ਹਿਰ ਨੂੰ ਅੱਗ ਦੇ ਹਵਾਲੇ ਕਰ ਦੇਣਾ, ਉਹ ਸਾਰੇ ਮਰ ਜਾਣਗੇ, ਬਸ ਫਲਾਣਾ ਇੱਕ ਬੰਦਾ ਉੱਥੋਂ ਦਾ ਠੀਕ ਹੈ ਜਿਹੜਾ ਮੈਨੂੰ ਮੰਨਦਾ ਹੈ, ਉਹਨੂੰ ਮੈਂ ਬਚਾ ਲੈਣਾ। ਸੋ ਰੱਬ ਵੀ ਇੱਦਾਂ ਦਾ ਪਰੇਸ਼ਾਨ ਹੈ ਵੀ ਮੈਂ ਦੁਨੀਆ ਨੂੰ ਬਣਾ ਤਾਂ ਰਿਹਾ, ਪਰ ਇਹ ਵਾਰੀ-ਵਾਰੀ ਮੈਨੂੰ ਮੰਨਣ ਤੋਂ ਇਨਕਾਰੀ ਹੋ ਜਾਂਦੇ ਹੈ ਤੇ ਮੈਂ ਇਹਨਾਂ ਨੂੰ ਖਤਮ ਕਰਨਾ। ਇੱਦਾਂ ਦੇ ਰੱਬ ਦੀ ਪਰਿਕਲਪਨਾ ਉਹਨਾਂ ਵਿੱਚ ਹੈ। ਤੇ ਜੇ ਤੁਸੀਂ ਆਪ ਪੜ੍ਹੋ ਇਹ ਗ੍ਰੰਥ, ਤੁਸੀਂ ਹੈਰਾਨ ਹੋਵੋਗੇ ਵੀ ਰੱਬ ਤਾਂ ਸਾਡੇ ਨਾਲੋਂ ਵੀ ਵੱਧ ਟੈਨਸ਼ਨ 'ਚ ਬੈਠਾ ਹੈ। ਮੈਨੂੰ ਕੋਈ ਮੰਨੇ, ਜਿਹੜਾ ਕੋਈ ਨਹੀਂ ਮੰਨਦਾ ਮੈਂ ਉਹਨਾਂ ਦਾ ਇਲਾਜ ਕਿਵੇਂ ਕਰਨਾ, ਕਿਵੇਂ ਖਤਮ ਕਰਨਾ ਉਹਨਾਂ ਨੂੰ। ਸੋ ਜਿਹੜਾ ਆਪਣਾ ਰੱਬ ਦਾ ਕਨਸੈਪਟ ਹੈ ਉਹ ਬਿਲਕੁਲ ਡਿਫਰੈਂਟ ਹੈ ਇਸ ਚੀਜ਼ ਤੋਂ। ਪਰ ਜੋ ਆਪਣਾ ਅੱਜ ਦਾ ਵਿਸ਼ਾ ਉਹ ਕੀ ਹੈ ਕਿ ਜਿਹਨੂੰ ਕਹੀਏ ਵੰਡੀ ਪਾਈ ਹੋਈ, ਡਿਸਕ੍ਰਿਮੀਨੇਟ ਕਰਨਾ, ਕਿਸੇ ਨੂੰ ਆਪਣੇ ਤੋਂ ਅਲੱਗ ਕਰ ਦੇਣਾ, ਨੀਵਾਂ ਦੱਸਣਾ, ਘਟੀਆ ਦੱਸਣਾ ਤੇ ਕਹਿਣਾ ਵੀ ਇਹਦੇ ਕੋਲ ਇਹ ਚੀਜ਼ ਦਾ ਅਧਿਕਾਰ ਨਹੀਂ ਹੋਣਾ ਚਾਹੀਦਾ, ਅਧਿਕਾਰ ਖੋਹ ਲੈਣੇ। ਸੋ ਸਮੇਂ ਦੀ ਉਸ ਵੇਲੇ ਦਾ ਜਿਹੜਾ ਪ੍ਰਭਾਵ ਸੀ ਉਹਦੇ ਮੁਤਾਬਕ ਕਬੀਰ ਸਾਹਿਬ ਜੀ ਇੱਕ ਐਸੇ ਪਰਿਵਾਰ ਨਾਲ ਸੰਬੰਧਿਤ ਨੇ ਜਿਹੜਾ ਕੱਪੜੇ ਦਾ ਕੰਮ ਕਰਦਾ। ਪਰ ਉਸ ਵੇਲੇ ਦੇ ਲੋਕਾਂ ਨੇ ਧਾਰਮਿਕ ਵੰਡੀ, ਅੱਜ ਵੀ ਇਹ ਚੀਜ਼ਾਂ ਹਨ, ਉਹਨਾਂ ਨੇ ਕਿਹਾ ਕਿ ਉਸ ਵਰਗ ਚੋਂ ਨੇ ਜਿਹੜਾ ਸਾਡੇ ਤੋਂ ਨੀਵਾਂ ਹੈ ਤੇ ਇਹਨਾਂ ਕੋਲ ਰੱਬ ਦਾ ਨਾਮ ਜਪਣ ਦਾ ਅਧਿਕਾਰ ਨਹੀਂ ਹੈ, ਇਹਨਾਂ ਕੋਲ ਹੋਰ ਵੀ ਸੋਸ਼ਲੀ ਜਾਂ ਪੋਲੀਟੀਕਲੀ ਜਾਂ ਰਿਲੀਜੀਅਸਲੀ ਇਹ ਕੰਮਾਂ ਦੇ ਅਧਿਕਾਰ ਨਹੀਂ ਹਨ, ਉਹਨਾਂ ਤੋਂ ਅਧਿਕਾਰ ਖੋਹੇ ਹੋਏ ਸਨ। ਬਸ ਇੱਕੋ ਹੀ ਕੰਮ ਸੀ ਵੀ ਬਾਕੀ ਉੱਪਰਲੇ ਤਿੰਨ ਵਰਨਾਂ ਦੀ ਤੁਸੀਂ ਸੇਵਾ ਕਰਨੀ ਹੈ। ਹੁਣ ਕਬੀਰ ਸਾਹਿਬ ਇਹੋ ਜਿਹੇ ਮਾਹੌਲ ਦੇ ਵਿੱਚ ਰਹਿੰਦੇ ਹੋਏ ਕਿੰਨੀ ਪੋਜ਼ਿਟਿਵ ਗੱਲ ਕਰ ਰਹੇ ਨੇ। ਕਬੀਰ ਮੇਰੀ ਜਾਤ ਕੋ, ਮੈਂ ਉਸ ਪਰਿਵਾਰ ਵਿੱਚ ਪੈਦਾ ਹੋਇਆ, ਉਸ ਜਾਤੀ 'ਚ ਪੈਦਾ ਹੋਇਆ, ਸਭ ਕੋ ਹੱਸਣੇ ਹਾਰ, ਸਾਰੇ ਹੱਸਦੇ ਆ ਸਾਡੇ ਤੇ, ਜੁਲਾਹਿਆਂ ਦਾ ਮਜ਼ਾਕ ਉਡਾਉਂਦੇ ਆ, ਪਰ ਬਲਿਹਾਰੀ ਇਸ ਜਾਤ ਕੋ ਜਿਹ ਜਪਿਓ ਸਿਰਜਨਹਾਰ, ਪਰ ਮੈਂ ਆਪਣੀ ਇਸ ਜਾਤ ਤੋਂ ਸਦਕੇ ਜਾਂਦਾ ਹਾਂ। ਕਮਾਲ ਦਾ ਬਚਨ ਹੈ ਮਹਾਰਾਜ ਜੀ, ਐਸੀ ਕੀ ਗੱਲ ਹੈ? ਲੋਕੀ ਤਾਂ ਨਫ਼ਰਤ ਕਰਨ ਲੱਗ ਜਾਂਦੇ ਆਪਣੀ ਜਾਤ ਤੋਂ, ਜੇ ਲੋਕੀ ਕਹਿਣ ਤੂੰ ਤਾਂ ਫਲਾਣੀ ਜਾਤ ਵਿੱਚੋਂ ਹੈ, ਉਹ ਕਹਿੰਦੇ ਨੇ ਭਾਈ ਰੱਬਾ ਮੈਨੂੰ ਕਿਉਂ ਇਸ ਜਾਤੀ 'ਚ ਪੈਦਾ ਕੀਤਾ, ਵੀ ਤੁਸੀਂ ਮਾਣ ਕਰ ਰਹੇ ਹੋ।
ਕਬੀਰ ਸਾਹਿਬ ਮਹਾਰਾਜ ਕਹਿੰਦੇ ਮਾਣ ਇਸ ਕਰਕੇ ਕਰਦੇ ਆ ਕਿਉਂਕਿ ਜਿਹੜੇ ਅਖੌਤੀ ਕਿਸੇ ਉੱਚੀ ਜਾਤੀ ਹੋਣ ਦਾ ਆਪਣੇ ਤੇ ਟੈਗ ਲਾਈ ਫਿਰਦੇ ਆ, ਉਹ ਸਾਰੀ ਜ਼ਿੰਦਗੀ ਇਸੇ ਗੱਲ 'ਚ ਹੀ ਖੱਪਦੇ ਮਰਦੇ ਰਹਿੰਦੇ ਆ ਕਿ ਅਸੀਂ ਤਾਂ ਬੜੀ ਉੱਚੀ ਜਾਤੀ ਦੇ ਆ। ਹੰਕਾਰ ਦੇ ਅਧੀਨ ਹੋ ਕੇ ਜੀਵਨ ਬਤੀਤ ਕਰਦੇ ਆ। ਤੇ ਜਿਹੜਾ ਹੰਕਾਰੀ ਬੰਦਾ ਹੈ ਉਹ ਕਦੇ ਵੀ ਰੱਬ ਦੇ ਦਰ ਤੇ ਪ੍ਰਵਾਨ ਨਹੀਂ ਹੋ ਸਕਦਾ। ਸਾਧ ਸੰਗਤ, ਇੱਥੇ ਤਾਂ ਕਸਵੱਟੀ ਇਹ ਹੈ, ਹਉਮੈ ਜਾਈ ਤਾਂ ਕੰਤ ਸਮਾਈ। ਤੇਰੇ ਅੰਦਰੋਂ ਹਉ ਨਿਕਲੇ ਤਾਂ ਤੂੰ ਰੱਬ ਜੀ ਦੇ ਵਿੱਚ ਸਮਾਵੇਂ। ਹਉ ਨਿਕਲ ਨਹੀਂ ਰਹੀ, ਜਾਤੀ ਦਾ ਹੰਕਾਰ ਬੜਾ ਵੱਡਾ ਹੈ। ਤੋ ਮਹਾਰਾਜ ਕਹਿੰਦੇ ਮੇਰੇ ਅੰਦਰ ਤੇ ਹੰਕਾਰ ਹੀ ਨਹੀਂ ਨਾ ਬਣਿਆ ਕਦੇ ਕਿ ਮੈਂ ਕਿਸੇ ਖਾਸ ਉੱਚੀ ਜਾਤੀ ਦਾ, ਮੈਂ ਬੜਾ ਮਹਾਨ ਆ। ਮੇਰੇ ਅੰਦਰ ਤਾਂ ਇਸ ਗੱਲ ਕਰਕੇ ਸ਼ੁਰੂ ਤੋਂ ਨਿਮਰਤਾ ਹੀ ਰਹੀ ਹੈ। ਮੈਨੂੰ ਅਖੌਤੀ ਉੱਚੀ ਜਾਤੀ ਦੇ ਹੰਕਾਰ ਤੋਂ ਬਚਿਆ ਹੋਇਆ ਹੋਣ ਕਰਕੇ ਮੈਨੂੰ ਇਹ ਪਲੱਸ ਪੁਆਇੰਟ ਹੋ ਗਿਆ ਕਿ ਮੈਂ ਜਦੋਂ ਰੱਬ ਜੀ ਦੀ ਬੰਦਗੀ ਕੀਤੀ, ਮੇਰਾ ਮਨ, ਮੇਰੀ ਸੁਰਤ, ਮੇਰਾ ਅੰਦਰਲਾ ਉਹਦੀ ਬੰਦਗੀ ਵਿੱਚ ਛੇਤੀ ਭਿੱਜ ਗਿਆ। ਮੇਰੇ ਅੰਦਰ ਹੰਕਾਰ ਦੀ ਰੋਕ ਨਾ ਆਈ। ਬਲਿਹਾਰੀ ਇਸ ਜਾਤ ਕੋ, ਮੈਂ ਇਸ ਜਾਤ ਤੋਂ ਸਦਕੇ ਜਾਨਾ, ਕੁਰਬਾਨ ਜਾਨਾ। ਦੇਖੋ, ਇਹ ਹੈ ਆਪਣੇ ਜੀਵਨ ਨੂੰ ਦੇਖਣ ਦਾ ਨਜ਼ਰੀਆ ਜੋ ਸਾਨੂੰ ਬਾਣੀ ਦਿੰਦੀ ਹੈ, ਬਖਸ਼ਿਸ਼ ਕਰਦੀ ਹੈ। ਮੈਂ ਸਦਕੇ ਜਾਨਾ। ਤੇ ਇਹ ਉਹ ਜਾਤੀ ਹੈ, ਜਿਵੇਂ ਮੈਂ ਸ਼ੁਰੂ 'ਚ ਕਿਹਾ ਹੈ ਵੀ ਜਿਨ੍ਹਾਂ ਦੇ ਹੱਥ ਦੇ ਜ਼ਰੀਏ ਬੁਣਿਆ ਹੋਇਆ ਕੱਪੜਾ ਸਾਰਿਆਂ ਦੇ ਸਰੀਰ ਨੂੰ, ਨੰਗੇਜ ਨੂੰ ਢੱਕਦਾ, ਗਰਮੀ ਸਰਦੀ ਦਾ ਪਰਦਾ ਹੈ। ਪਰ ਲੋਕਾਂ ਨੇ ਇਹਨੂੰ ਕਿਵੇਂ ਕਿਸ ਰੂਪ ਦੇ ਵਿੱਚ ਲਿਆ ਸੀ, ਹੁਣ ਕਬੀਰ ਸਾਹਿਬ ਕਿਸ ਰੂਪ 'ਚ ਦੱਸ ਰਹੇ ਨੇ। ਬਲਿਹਾਰੀ ਇਸ ਜਾਤ ਕੋ ਜਿਹ ਜਪਿਓ ਸਿਰਜਣਹਾਰ, ਜਿਹਦੇ ਚ ਆ ਕੇ ਮੈਂ ਸਿਰਜਣਹਾਰ ਵਾਹਿਗੁਰੂ ਜੀ ਨੂੰ ਜਪਿਆ ਸਿਮਰਿਆ। ਸੋ ਇਹ ਦੂਜੇ ਸ਼ਲੋਕ ਦਾ ਵਿਸ਼ਾ ਕਬੀਰ ਸਾਹਿਬ ਦਾ ਹੈ ਕਿ ਇਨਸਾਨ ਜਿਸ ਨੇ ਵਾਹਿਗੁਰੂ ਜੀ ਦੀ ਬੰਦਗੀ ਕਰਨੀ ਹੈ, ਉਹਦੇ ਅੰਦਰ ਕਿਸੇ ਤਰ੍ਹਾਂ ਦਾ ਜਾਤੀ ਆਦਿਕ ਦਾ, ਕਿਸੇ ਖਾਸ ਭਾਸ਼ਾ ਦਾ, ਕਿਸੇ ਖਾਸ ਵਰਨ ਦਾ, ਕਿਸੇ ਖਾਸ ਮਾਇਆ ਦਾ, ਕਿਸੇ ਖਾਸ ਰੁਤਬੇ ਦਾ ਹੰਕਾਰ ਨਹੀਂ ਹੋਣਾ ਚਾਹੀਦਾ। ਦੂਜਾ ਪੁਆਇੰਟ ਇਹ ਹੈ ਇਹਦੇ ਵਿੱਚ ਕਿ ਵਾਹਿਗੁਰੂ ਦੀ ਬੰਦਗੀ ਹਰ ਕੋਈ ਕਰ ਸਕਦਾ ਹੈ। ਕਬੀਰ ਸਾਹਿਬ ਜੀ ਨੇ ਜੋ ਬਚਨ ਕੀਤਾ ਹੈ, ਰੱਬ ਦੀ ਬੰਦਗੀ, ਭਗਤ ਵਾਹਿਗੁਰੂ ਦਾ ਭਜਨ ਸਿਮਰਨ ਹਰ ਕੋਈ ਕਰ ਸਕਦਾ ਹੈ। ਚਾਹੇ ਦੁਨੀਆ ਦੇ ਲੋਕ ਜਿਹੜੇ ਵੱਡੇ ਵੱਡੇ ਧਾਰਮਿਕ ਅਦਾਰਿਆਂ ਤੇ ਜਾਂ ਰਾਜਨੀਤਿਕ ਅਦਾਰਿਆਂ ਤੇ ਕਾਬਜ ਹੋਏ ਬੈਠੇ ਹੋ, ਜੋ ਮਰਜ਼ੀ ਕਹਿੰਦੇ ਹੋਣ, ਰੱਬ ਦੀ ਬੰਦਗੀ ਕਰਨ ਵਾਲੇ ਜੀਵ ਤੇ ਰੱਬ ਦੇ ਵਿੱਚ ਕੀ ਰਿਸ਼ਤਾ ਹੈ, ਇਹ ਪਰਮਾਤਮਾ ਤੇ ਸਿਮਰਨ ਕਰਨ ਵਾਲੇ ਵਿੱਚ ਹੀ ਹੈ। ਇਹਦੇ ਲਈ ਕਿਸੇ ਤੀਜੇ ਤੋਂ ਸਰਟੀਫਿਕੇਟ ਲੈਣ ਦੀ ਲੋੜ ਨਹੀਂ ਹੈ। ਹੁਣ ਤੀਜੇ ਸ਼ਲੋਕ ਦੇ ਵਿੱਚ ਕਬੀਰ ਸਾਹਿਬ ਫੇਰ ਸਮਝਾ ਰਹੇ ਨੇ, ਪਹਿਲੇ ਸ਼ਲੋਕ 'ਚ ਜਿੱਥੇ ਸਿਮਰਨੀ ਦਾ ਜ਼ਿਕਰ ਆਇਆ, ਭਾਵ ਕਿ ਵਾਹਿਗੁਰੂ ਜੀ ਦਾ ਸਿਮਰਨ ਕਰਨ ਲਈ ਤੁਹਾਨੂੰ ਕੋਈ ਬਾਹਰੋਂ ਕੋਈ ਖਾਸ ਚੀਜ਼ਾਂ ਇਕੱਠੀਆਂ ਕਰਕੇ ਫੇਰ ਸਿਮਰਨ ਕਰੋਗੇ, ਇਹਦੀ ਲੋੜ ਨਹੀਂ। ਤੁਸੀਂ ਵਾਹਿਗੁਰੂ ਦਾ ਨਾਮ ਆਪਣੀ ਜੀਭ ਤੋਂ ਜਪ ਰਹੇ ਹੋ, ਇਹੀ ਤੁਹਾਡੀ ਸਿਮਰਨੀ, ਹੱਥਾਂ ਨਾਲ ਕਿਰਤਕਾਰ ਕਰ ਰਹੇ ਹੋ। ਭਾਵ ਤੁਹਾਨੂੰ ਕਿਸੇ ਖਾਸ ਬਾਹਰੀ ਸਮਾਨ ਇਕੱਠੇ ਕਰਨ ਦੀ ਲੋੜ ਨਹੀਂ ਹੈ। ਦੂਜੇ ਸ਼ਲੋਕ 'ਚ ਦੱਸਿਆ ਕਿਸੇ ਖਾਸ ਜਾਤੀ 'ਚ, ਕਿਸੇ ਖਾਸ ਵਰਨ 'ਚ, ਕਿਸੇ ਖਾਸ ਸਥਾਨ ਤੇ ਪੈਦਾ ਹੋ ਕੇ ਫੇਰ ਕੋਈ ਰੱਬ ਦਾ ਨਾਮ ਜਪੇਗਾ, ਇਦਾਂ ਵੀ ਨਹੀਂ ਹੈ। ਆਪਣੇ ਅੰਦਰੋਂ ਜਿਹੜਾ ਹਉਮੈ ਕੱਢ ਦਿੰਦਾ ਹੈ, ਵਾਹਿਗੁਰੂ ਦੇ ਨਾਮ ਨਾਲ ਜੁੜਦਾ, ਗੁਰਮੁਖਾਂ ਦੀ ਸੰਗਤ ਕਰਦਾ, ਉਹ ਪ੍ਰਵਾਨ ਹੋ ਜਾਂਦਾ ਹੈ। ਤੀਜਾ ਸ਼ਲੋਕ, ਕਬੀਰ ਡਗਮਗ ਕਿਆ ਕਰਹਿ, ਕਹਾਂ ਡੁਲਾਵਹਿ ਜੀਉ, ਸਰਬ ਸੁਖ ਕੋ ਨਾਇਕੋ, ਰਾਮ ਨਾਮ ਰਸ ਪੀਓ। ਇਨਸਾਨ ਦੇ ਅੰਦਰ ਜਕੋ ਤਕੀ ਹੁੰਦੀ ਹੈ, ਡਗਮਗ। ਡਗਮਗ ਦਾ ਅਰਥ ਹੈ ਡਿੱਗਣ ਡੋਲਾ, ਜਕੋ ਤਕੀ, ਦ્વੈਤ ਭਾਵ, ਦ્વੈਤ ਭਾਵ ਨਹੀਂ, ਦੁਬਿਧਾ ਭਾਵ ਇਨਸਾਨ ਦੇ ਅੰਦਰ ਹੁੰਦਾ ਵੀ ਇਦਾਂ ਕਰਾਂ ਜਾਂ ਮੈਂ ਇਦਾਂ ਕਰਾਂ। ਜਿਹਨੂੰ ਲਿਖਿਆ ਨਾ ਦੁਬਿਧਾ ਮੈਂ ਦਊ ਗਏ ਨਾ ਮਾਇਆ ਮਿਲੀ ਨਾ ਰਾਮ, ਵੀ ਇੱਧਰ ਨੂੰ ਚੱਲਾਂ ਜਾਂ ਉੱਧਰ ਨੂੰ ਚੱਲਾਂ। ਹੇ ਕਬੀਰ ਡਗਮਗ ਕਿਆ ਕਰਹਿ, ਕਿਉਂ ਦੁਬਿਧਾ ਭਾਵ ਵਿੱਚ ਪਿਆ ਹੈ? ਕਿਉਂ ਮਨ ਨੂੰ ਕਦੇ ਇੱਧਰ ਨੂੰ ਕਦੇ ਉੱਧਰ ਨੂੰ, ਕਦੇ ਇਸ ਪਾਸੇ ਕਦੇ ਉਸ ਪਾਸੇ ਸੋਚਦਾ ਹੈ? ਕਹਾਂ ਡੁਲਾਵਹਿ ਜੀਉ, ਆਪਣੇ ਜੀਉ ਨੂੰ, ਆਪਣੀ ਜਿੰਦ ਨੂੰ, ਆਪਣੇ ਮਨ ਨੂੰ ਕਿਉਂ ਡੁਲਾਉਣਾ ਹੈ? ਇੱਕ ਗੱਲ ਤੇ ਪੂਰਾ ਕਲੀਅਰ ਹੋ ਜਾ, ਸਰਬ ਸੁਖ ਕੋ ਨਾਇਕੋ, ਰਾਮ ਨਾਮ ਰਸ ਪੀਓ। ਸਰਬ ਸੁਖ ਕੋ ਨਾਇਕੋ, ਨਾਇਕ ਦਾ ਅਰਥ ਹੁੰਦਾ ਮਾਲਕ। ਸਾਰੇ ਸੁੱਖਾਂ ਦਾ ਜੇ ਮਾਲਕ ਹੈ, ਜਿੱਥੋਂ ਸਾਰੇ ਸੁੱਖ ਪ੍ਰਾਪਤ ਹੋ ਸਕਦੇ ਆ, ਉਹ ਵਾਹਿਗੁਰੂ ਦਾ ਨਾਮ ਹੈ। ਤੇ ਰਾਮ ਨਾਮ ਰਸ ਪੀਓ, ਵਾਹਿਗੁਰੂ ਜੀ ਦੇ ਨਾਮ ਦੇ ਰਸ ਨੂੰ ਪੀਣ ਵੱਲ ਨੂੰ ਚੱਲ ਪੈ। ਤੀਜਾ ਸ਼ਲੋਕ ਕੀ ਦੱਸਦਾ ਹੈ? ਜਿਹਨੇ ਬੰਦਗੀ ਕਰਨੀ, ਜਿਹਨੇ ਭਜਨ ਸਿਮਰਨ ਕਰਨਾ, ਜਿਹਨੇ ਨਾਮ ਜਪਣਾ, ਮਨ ਦੇ ਵਿੱਚੋਂ ਦੁਬਿਧਾ ਦੂਰ ਕਰਕੇ ਚੱਲ ਪਏ, ਵਾਹਿਗੁਰੂ ਦਾ ਨਾਮ ਸਾਰੇ ਸੁੱਖਾਂ ਦਾ ਦਾਤਾ ਹੈ। ਜਿਵੇਂ ਸਾਧ ਸੰਗਤ ਜੀ ਪੰਜਵੇਂ ਪਾਤਸ਼ਾਹ ਵੇਲੇ ਦੇ ਇਤਿਹਾਸ ਵਿੱਚ ਜ਼ਿਕਰ ਆਉਂਦਾ ਹੈ, ਇੱਕ ਭਗਤ ਹੋਇਆ ਛੱਜੂ, ਜਿਸ ਦਾ ਜਿਹੜਾ ਲਾਹੌਰ ਵਿੱਚ ਰਹਿੰਦਾ ਹੈ, ਦੁਨੀਆ 'ਚ ਥੋੜ੍ਹੀ ਮਾਨਤਾ ਹੈ ਉਹਦੀ। ਪਤਾ ਲੱਗਿਆ ਗੁਰੂ ਅਰਜਨ ਦੇਵ ਜੀ ਲਾਹੌਰ ਆਏ ਨੇ, ਦਰਸ਼ਨ ਕਰਨ ਜਾਵਾਂ ਜਾਂ ਨਾ ਜਾਵਾਂ? ਸਵੇਰੇ ਘਰੋਂ ਚੱਲ ਪਿਆ, ਅੰਮ੍ਰਿਤ ਵੇਲਾ ਹੈ। ਜੇ ਮੈਂ ਦਰਸ਼ਨ ਕਰਨ ਜਾਣਾ, ਲੋਕੀ ਕਹਿਣਗੇ ਇਹ ਤਾਂ ਆਪ ਲੋਕਾਂ ਨੂੰ ਉਪਦੇਸ਼ ਕਰਦਾ, ਹੁਣ ਕਿਸੇ ਦੇ ਪੈਰਾਂ 'ਚ ਬੈਠਾ ਜਾ ਕੇ, ਮੇਰੀ ਬੇਇੱਜ਼ਤੀ ਹੈ। ਪਰ ਜੇ ਮੈਂ ਨਹੀਂ ਜਾਂਦਾ, ਮੈਂ ਵਾਕਈ ਰੱਬ ਨੂੰ ਮਿਲਣਾ ਚਾਹੁੰਦਾ, ਮੈਨੂੰ ਤਾਂ ਗਿਆਨ ਹੈ ਨਹੀਂ, ਗੁਰੂ ਅਰਜਨ ਦੇਵ ਜੀ ਦਾ ਬੜਾ ਨਾਮ ਸੁਣਿਆ, ਗੁਰੂ ਨਾਨਕ ਦੀ ਗੱਦੀ ਦੇ ਮਾਲਕ ਨੇ, ਮੈਂ ਜਾ ਕੇ ਚਰਨਾਂ 'ਚ ਸੀਸ ਨਵਾਵਾਂ। ਦੁਬਿਧਾ 'ਚ ਪੈ ਗਿਆ।
ਜਿੱਥੇ ਰਾਹ 'ਚ ਜਾਂਦਾ ਸੀ, ਰਾਹ ਤੇ ਖਲੋਇਆ, ਸੋਚੀ ਗਿਆ ਕਾਫੀ ਸਮਾਂ। ਇੱਕ ਮਾਈ ਆਈ ਜਿਹੜੀ ਸਫਾਈ ਸੇਵਕਾ ਸੀ ਉੱਥੇ, ਸਫਾਈ ਦੀ ਡਿਊਟੀ ਸੀ ਜਿਹਦੀ, ਸਫਾਈ ਕਰ ਰਹੀ ਆ, ਝਾੜੂ ਮਾਰਦੀ ਆ। ਉਹ ਦੇਖਦੀ ਆ ਵੀ ਭਾਈ ਛੱਜੂ ਖੜਾ ਇੱਥੇ, ਛੱਜੂ ਭਗਤ ਖੜਾ ਹੈ, ਮੈਂ ਝਾੜੂ ਲਾ ਰਹੀ ਆ, ਗਰਦਾ ਉੱਠ ਕੇ ਇਹਦੇ ਤੇ ਪੈ ਰਿਹਾ ਹੈ, ਪਰ ਹੀ ਨਹੀਂ ਹੋ ਰਿਹਾ। ਉਹ ਮਾਈ ਆਵਾਜ਼ ਦਿੰਦੀ ਹੈ, ਕਹਿੰਦੀ ਭਗਤ ਜੀ ਇੱਕ ਪਾਸੇ ਹੋ ਜਾਓ, ਕਿਉਂ ਗਰਦ ਪਵਾ ਰਹੇ ਹੋ ਆਪਣੇ ਤੇ, ਕਿਉਂ ਘੱਟਾ ਪਵਾ ਰਹੇ ਹੋ? ਮਾਈ ਆਪਣੀ ਥਾਂ ਸਹੀ ਆ, ਉਹ ਤਾਂ ਆਪਣਾ ਝਾੜੂ ਮਾਰ ਰਹੀ ਆ, ਉਹਨੂੰ ਪਤਾ ਵੀ ਗਰਦ ਪੈ ਰਹੀ। ਪਰ ਇਹ ਆਵਾਜ਼ ਜਦੋਂ ਇਹਨੇ ਸੁਣੀ, ਇਹਦੇ ਦਿਲ ਤੇ ਪਹੁੰਚ ਗਈ, ਮਨਾ ਇੱਕ ਪਾਸੇ ਹੋ ਜਾ, ਕਿਉਂ ਘੱਟਾ ਪਵਾ ਰਿਹਾ ਤੂੰ? ਜਿਹੜੀ ਦੁਬਿਧਾ ਹੈ ਉਹ ਘੱਟੇ ਹੀ ਪਵਾਉਂਦਾ ਇਨਸਾਨ, ਪਰ ਜੇ ਇੱਕ ਪਾਸੇ ਹੋ ਗਿਆ ਤੇ ਸਹੀ ਚੱਲਦਾ ਹੈ। ਕਬੀਰ ਸਾਹਿਬ ਦਾ ਤੀਜਾ ਸ਼ਲੋਕ, ਡਗਮਗ ਛੱਡ ਕੇ ਇੱਕ ਪਾਸੇ ਹੋ ਜਾ, ਵਾਹਿਗੁਰੂ ਦਾ ਨਾਮ ਸਾਰੇ ਸੁੱਖਾਂ ਦਾ ਦਾਤਾ ਹੈ, ਇਹਦੇ ਨਾਲ ਜੁੜੇਗਾ ਜ਼ਰੂਰ ਹੀ ਸੁਖੀ ਹੋ ਜਾਵੇਗਾ। ਤਾਂ ਸਾਧ ਸੰਗਤ ਜੀ, ਇੱਥੇ ਆ ਕੇ ਤੀਜੇ ਸ਼ਲੋਕ ਤੇ ਵਿਚਾਰ ਨੂੰ ਸੰਕੋਚਦੇ ਹਾਂ, ਸਮੇਂ ਦੀ ਸਮਾਪਤੀ ਹੈ ਤੇ ਗੁਰੂ ਮਹਾਰਾਜ ਨੇ ਕਿਰਪਾ ਕੀਤੀ ਆਉਣ ਵਾਲੇ ਸਮੇਂ ਦੇ ਵਿੱਚ ਵਿਚਾਰਾਂ ਨੂੰ, ਕਬੀਰ ਸਾਹਿਬ ਜੀ ਦੇ ਸ਼ਲੋਕਾਂ ਨੂੰ ਲੜੀਵਾਰ ਸਾਂਝ ਕਰਦੇ ਜਾਵਾਂਗੇ। ਅੱਜ ਦੇ ਵਿਚਾਰ ਕਰਦਿਆਂ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਅਤੇ ਸਤਿਕਾਰਯੋਗ ਭਾਈ ਸਾਹਿਬ ਭਾਈ ਲਖਵਿੰਦਰ ਸਿੰਘ ਜੀ, ਹਜ਼ੂਰੀ ਰਾਗੀ ਜਥਾ ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ, ਆਪ ਜੀ ਗੁਰੂ ਮਹਾਰਾਜ ਜੀ ਦੀ ਹਜ਼ੂਰੀ 'ਚ ਪਹੁੰਚ ਚੁੱਕੇ ਨੇ। ਸੋ ਹੁਣ ਭਾਈ ਸਾਹਿਬ ਜੀ ਲਗਭਗ ਅੱਠ ਵਜੇ ਤੱਕ ਗੁਰਬਾਣੀ ਸ਼ਬਦ ਕੀਰਤਨ ਦੀ ਹਾਜ਼ਰੀ ਭਰਨਗੇ। ਪਿਆਰ ਨਾਲ ਸਰਵਣ ਕਰਕੇ ਲਾਹੇ ਪ੍ਰਾਪਤ ਕਰੀਏ ਜੀ। ਸਭਨਾਂ ਦਾ ਬਹੁਤ ਬਹੁਤ ਧੰਨਵਾਦ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਚਾਬੀ ਕਿਸੇ ਦੀ ਮਿਲੀ ਹੈ।